ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਪਰਮਜੀਤ ਪੰਮਾ, ਤੁਹਾਡੇ ਆਪਣੇ ਚੈਨਲ Iserka dairy farm ਦੇ ਉੱਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਨਵੀਂ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਰੂਬਰੂ ਹੋਏ ਹਾਂ। ਸਾਡਾ ਇਹ ਮਕਸਦ ਰਹਿੰਦਾ ਹੈ ਕਿ ਜਿਹੜੇ ਮੇਰੇ ਵੀਰ ਛੋਟੇ ਡੈਰੀ ਫਾਰਮ ਕਰਦੇ ਨੇ ਜਾਂ ਨਵਾਂ ਡੈਰੀ ਫਾਰਮ ਕਰਨਾ ਚਾਹੁੰਦੇ ਨੇ ਜਾਂ ਜਿਨ੍ਹਾਂ ਘਰਾਂ ਦੇ ਵਿੱਚ ਪਸ਼ੂ ਰੱਖੇ ਨੇ, ਉਹਨਾਂ ਵੀਰਾਂ ਲਈ ਸਾਡੀ ਸਪੈਸ਼ਲ ਵੀਡੀਓ ਹੁੰਦੀਆਂ ਨੇ ਤੇ ਚੈਨਲ ਵੀ ਅਸੀਂ ਉਹਨਾਂ ਵੀਰਾਂ ਲਈ ਬਣਾਇਆ ਹੈ। ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਉਹਨਾਂ ਵੀਰਾਂ ਨੂੰ, ਜਿਹੜੇ ਵੀਰ ਇਹ ਵੀਡੀਓ ਵੇਖ ਰਹੇ ਨੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣ, ਕਿਉਂਕਿ ਨਵਾਂ ਹੀ ਚੈਨਲ ਅਜੇ ਬਣਾਇਆ ਹੈ। ਅੱਜ ਤੁਹਾਡੇ ਸਾਹਮਣੇ ਨਵੀਂ ਵੀਡੀਓ ਲੈ ਕੇ ਆਇਆ ਮੈਂ। ਆਹ ਮੇਰੇ ਕੋਲ ਵੇਖ ਰਹੇ ਹੋਗੇ ਤੁਸੀਂ, ਇੱਕ ਟਾਇਰ ਵੀ ਜਾਂ ਛੋਟੀ ਮੋਟੀ ਇੱਟ ਵੀ ਤੁਸੀਂ ਕਹਿ ਸਕਦੇ ਹੋ, ਬਾਕੀ ਬਹੁਤ ਵੱਡੀ ਚੀਜ਼ ਹੈ। ਇਹ ਉਹ ਪ੍ਰੋਡਕਟ ਹੈ ਜਿਹੜੇ ਅਸੀਂ ਆਪਾਂ ਘਰ ਯੂਜ਼ ਕਰਨੇ ਆ, ਜਾਂ ਮੈਂ ਉਹੀ ਚੀਜ਼ ਰਿਕਮੈਂਡ ਵੀ ਕਰਦਾ ਤੇ ਜਾਂ ਉਹੀ ਚੀਜ਼ ਤੁਹਾਨੂੰ ਦੱਸਾਂਗਾ ਤੇ ਉਹੀ ਤਜਰਬੇ ਦੱਸਾਂਗੇ ਜਿਹੜੇ ਅਸੀਂ ਆਪਣੇ ਆਪਣੇ ਘਰਾਂ ਦੇ ਵਿੱਚ ਯੂਜ਼ ਕਰਦੇ ਹਾਂ। ਇਹਦਾ ਆਹ ਦੇਖ ਰਹੇ ਹੋ ਤੁਸੀਂ, ਇਹ ਬਹੁਤ ਸਾਰੀ ਕੰਪਨੀਆਂ ਵੀ ਇਹ ਬਣਾਉਂਦੀਆਂ ਨੇ। ਇਹ ਇੱਕ ਮਿਰਲਸ ਮੰਨ ਲਓ, ਮਿਰਲਸ ਹੀ ਕਹਿ ਸਕਦੇ ਹੋ ਤੁਸੀਂ। ਇੱਕ ਮੰਨ ਲਓ ਵੀ ਇੱਕ ਨਮਕ ਵਾਂਗੂ ਢੇਲੀ ਦੀਆਂ ਇੱਟ ਦੀ ਫੋਮ ਦੇ ਵਿੱਚ ਬਣਿਆ ਹੋਇਆ ਹੈ, ਇੱਕ ਡਲੇ ਦੀ ਫੋਮ ਦੇ ਵਿੱਚ ਮਿਰਲਸ ਨੇ ਤੇ ਇਹਨਾਂ ਦਾ ਬਹੁਤ ਵਧੀਆ ਰਿਜ਼ਲਟ ਹੈ। ਤੁਹਾਨੂੰ ਸਾਰਾ ਮੈਂ ਦੱਸਾਂਗਾ ਇਹਦਾ ਕੀ ਕੀ ਫਾਇਦੇ ਨੇ ਤੇ ਕੀ ਕੀ ਇਹਦੇ ਵਿੱਚ ਮਿਰਲਸ ਪਾਏ ਹੋਏ ਨੇ ਕੰਪਨੀ ਨੇ ਤੇ ਕਿਹੜੇ ਕਿਹੜੇ ਡੰਗਰਾਂ ਉੱਤੇ ਇਹਦਾ ਬਹੁਤ ਵਧੀਆ ਰਿਜ਼ਲਟ ਆਇਆ। ਇਹ ਵੀਰ ਸ਼ੁਰੂ ਸ਼ੁਰੂ ਤੋਂ ਮੈਂ ਇੱਕ ਮੇਲੇ ਤੇ ਗਿਆ ਸੀ, ਉੱਥੋਂ ਲੈ ਕੇ ਆਇਆ ਸੀ। ਉਸ ਤੋਂ ਬਾਅਦ ਮੈਂ ਕਾਫੀ ਇਹਨੂੰ ਯੂਜ਼ ਕੀਤਾ ਹੈ ਤੇ ਮੈਡੀਕਲ ਸਟੋਰ ਤੋਂ ਵੀ ਮਿਲ ਜਾਂਦੇ ਨੇ, ਕਈ ਫੀਡਾਂ ਕੰਪਨੀਆਂ ਵੀ ਬਣਾਉਣ ਲੱਗ ਪਈਆਂ ਨੇ। ਇਹ ਮਿਰਲਸ ਨੇ, ਤੁਸੀਂ ਵੇਖ ਰਹੇ ਕਈ ਮੇਲਿਆਂ ਦੇ ਉੱਤੇ ਵੀ ਜਿਹੜੇ ਸਟਾਲ ਵਗੈਰਾ ਲੱਗਦੇ ਨੇ, ਉੱਥੇ ਇਹਨਾਂ ਦੀ ਪ੍ਰਮੋਟਿੰਗ ਵੇਖੀ ਹੈ ਤੇ ਮੈਂ ਘਰਾਂ ਦੇ ਵਿੱਚ ਬਹੁਤ ਘੱਟ ਰੱਖੇ ਵੇਖੇ ਨੇ। ਜਿੱਦਾਂ ਅਸੀਂ ਆਮ ਯੂਜ਼ ਕਰਦੇ ਹਾਂ ਘਰ ਦੇ ਵਿੱਚ ਦਵਾਈਆਂ, ਰੈਪਟੋ ਐਕਟਿਵ ਪਲੱਸ ਵਗੈਰਾ ਹੋ ਗਈਆਂ ਜਾਂ ਫਰਟੀਸ਼ਰੀ ਹੋ ਗਈਆਂ ਜਾਂ ਇੰਜੈਕਸ਼ਨ ਹੁੰਦੇ ਨੇ ਮੀਨ ਜੈਟ ਦਾ, ਇਹ ਮਲਟੀ ਵਿਟਾਮਿਨਸ ਵਗੈਰਾ ਹੁੰਦੇ ਨੇ ਇਹਨਾਂ ਵਿੱਚ ਸਾਰਿਆਂ 'ਚ ਇੰਜੈਕਸ਼ਨ 'ਚ। ਜਿਹੜੇ ਮੇਰੇ ਵੀਰ ਵੈਟਰਨਰੀ ਥੋੜ੍ਹੀ ਬਹੁਤੀ ਪ੍ਰੈਕਟਿਸ ਕਰਦੇ ਨੇ ਉਹਨਾਂ ਨੂੰ ਤਾਂ ਪਤਾ ਹੀ ਹੈ, ਜਾਂ ਜਿਹੜੇ ਘਰ ਥੋੜ੍ਹਾ ਬਹੁਤਾ ਕੰਮ ਕਰ ਲੈਂਦੇ ਉਹਨਾਂ ਨੂੰ ਪਤਾ ਹੀ ਆ। ਤੇ ਮੀਨ ਵੈਟ ਵਗੈਰਾ, ਮੀਨ ਜੈਟ ਇੰਜੈਕਸ਼ਨ ਬਹੁਤ ਕਾਰਗਰ ਹੈ। ਸੇਮ ਹੀ ਉਹੀ ਚੀਜ਼ ਇਹਦੇ ਵਿੱਚ ਹੀ ਨਾ ਉਹੀ ਮੰਨ ਲਓ ਇਹਦੇ ਵਿੱਚ ਮੈਂ ਤੁਹਾਨੂੰ ਦੱਸ ਦਿੰਦਾ ਕੀ ਕੀ ਚੀਜ਼ਾਂ ਨੇ। ਇਹ 1 ਕਿਲੋ ਦਾ ਹੈ। ਇਹਦੇ ਵਿੱਚ cobalt, zinc, copper, iron, sodium, magnesium, iodine, manganese ਇਹ ਚੀਜ਼ਾਂ ਪਾਈਆਂ ਨੇ ਤੇ ਤੁਹਾਨੂੰ ਸਾਰਿਆਂ ਨੂੰ ਇਹ ਚੀਜ਼ਾਂ ਦਾ ਪਤਾ ਹੈ।
ਇਹ ਉਹਨਾਂ ਪਸ਼ੂਆਂ ਜਾਂ ਡੰਗਰਾਂ ਵਾਸਤੇ ਬਹੁਤ ਲਾਭਦਾਇਕ ਨੇ ਜਿਹੜੇ ਡੰਗਰ ਤੁਹਾਡੇ ਹਿੱਟ 'ਚ ਨਹੀਂ ਆਉਂਦੇ, ਮੱਝਾਂ, ਗਾਵਾਂ ਜਾਂ ਜਿਹੜੇ ਸਾਡੇ ਕੋਲ ਕੱਟੀਆਂ ਜਾਂ ਵੱਛੀਆਂ ਹੀਫਰ ਨੇ, ਮੰਨ ਲਓ ਜੀ ਵੇਟ ਪੂਰਾ ਕਰ ਗਈਆਂ ਨੇ ਤੇ ਹਿੱਟ ਦੇ ਵਿੱਚ ਨਹੀਂ ਆਉਂਦੀਆਂ, ਉਹਨਾਂ ਉੱਤੇ ਇਹਦਾ ਬਹੁਤ ਹੀ ਬੈਸਟ ਰਿਜ਼ਲਟ ਹੈ, ਬਹੁਤ ਹੀ ਜ਼ਿਆਦਾ। ਮੈਂ ਆਪਣੇ ਘਰ ਯੂਜ਼ ਕਰਕੇ ਵੇਖਿਆ, ਇੱਕ ਮੱਝ ਰਿਪੀਟਰ ਸੀ, ਥੋੜ੍ਹੀ ਦਿੱਕਤ ਆਉਂਦੀ ਸੀ ਉਦੋਂ, ਤੇ ਉਹਦੇ ਉੱਤੇ ਵੀ ਤੇ ਹੀਫਰ ਵੱਛੀਆਂ ਦੇ ਉੱਤੇ ਵੀ ਮੇਰਾ ਬਹੁਤ ਸ਼ਾਨਦਾਰ ਰਿਜ਼ਲਟ ਆਇਆ ਹੈ। ਇਹ ਕਿਸੇ ਵੀ ਕੰਪਨੀ ਦੀ ਕੋਈ ਮਸ਼ਹੂਰੀ ਜਾਂ ਐਡ ਨਹੀਂ ਹੈਗੀ, ਕਿਉਂਕਿ ਇੰਨੇ ਜੋਗਾ ਸਾਡਾ ਤੇ ਚੈਨਲ ਨਹੀਂ ਹੈਗਾ ਕਿ ਕੋਈ ਕੰਪਨੀ ਸਾਨੂੰ ਐਡ ਦੇਵੇ ਜਾਂ ਪ੍ਰਮੋਸ਼ਨ ਕਰਨ ਵਾਸਤੇ ਕੋਈ ਚੀਜ਼ ਦੇ, ਪਰ ਮੈਂ ਆਪਣਾ ਪਰਸਨਲ ਐਕਸਪੀਰੀਅੰਸ ਸ਼ੇਅਰ ਕਰ ਰਿਹਾ ਤੁਹਾਡੇ ਨਾਲ। ਤੇ ਇਹ ਉਹ ਵੀਰ ਯੂਜ਼ ਕਰਕੇ ਵੇਖੋ, ਮੈਂ ਤੁਹਾਨੂੰ ਫੋਟੋ ਨੇੜੇ ਕਰਕੇ ਵਿਖਾ ਦਿਆਂਗਾ। ਵੈਂਸਨ ਕੰਪਨੀ ਦੀ ਇਹ ਬਣਾਈ ਹੋਈ ਚੀਜ਼ ਹੈ, ਫਰਟੀਮੀਨ ਦੇ ਨਾਂ ਤੋਂ ਵੈਂਸ਼ਨ ਕੰਪਨੀ ਦੀ ਹੈ। ਤੇ ਹੋਰ ਵੀ ਕਈ ਕੰਪਨੀਆਂ ਬਣਾਉਂਦੀਆਂ ਨੇ, ਪਰ ਸਾਲਟ ਸੇਮ ਹੋਣਾ ਚਾਹੀਦਾ ਹੈ। ਤੁਸੀਂ ਆਹ ਵੇਖ ਸਕਦੇ ਹੋ, ਜਿਹੜੀ ਚੀਜ਼ ਦੇ ਵਿੱਚ cobalt, zinc, copper, iodine, sodium, magnesium, ਇਹ ਚੀਜ਼ਾਂ ਹੋਣ, ਉਹ ਚੀਜ਼ ਤੁਸੀਂ ਯੂਜ਼ ਕਰ ਸਕਦੇ ਹੋ ਤੇ ਇਹਦਾ ਬਹੁਤ ਸ਼ਾਨਦਾਰ ਰਿਜ਼ਲਟ ਹੈ। ਤੇ ਮੈਂ ਤੇ ਜਿੱਦਣ ਉੱਦਣ ਦੀਆਂ ਆਹ ਜਿਹੜੀਆਂ ਕੁਛ ਗੋਲੀਆਂ ਮਿਨਰਲਸ ਵਗੈਰਾ ਹੁੰਦੀਆਂ ਨੇ ਉਹ ਜਾਂ ਇੰਜੈਕਸ਼ਨ, ਉਹ ਚੀਜ਼ ਤੋਂ ਇੰਨਾ ਜ਼ਿਆਦਾ ਰਿਜ਼ਲਟ ਚਲੋ ਆਉਂਦਾ ਤਾਂ ਹੈ ਸੀ, ਪਰ ਜਿੰਨਾ ਇਹਦਾ ਰਿਜ਼ਲਟ ਮੈਂ ਦੇਖਿਆ ਹੈ, ਕਿਉਂਕਿ ਅਸੀਂ ਪਹਿਲਾਂ ਤੁਸੀਂ ਸਾਰਿਆਂ ਨੂੰ ਪਤਾ ਹੈ ਘਰਾਂ ਦੇ ਵਿੱਚ ਲੂਣ ਵਗੈਰਾ ਰੱਖਦੇ ਸਾਂ ਤੇ ਉਹ ਡੰਗਰ ਚੱਟਦੇ ਨੇ, ਜੀਭਾਂ ਜੂਭਾਂ ਮਾਰਦੇ ਨੇ, ਜਿਹੜੀ ਮਾੜੀ ਮੋਟੀ ਕੋਈ ਕਮੀ ਪੇਸ਼ੀ ਹੁੰਦੀ ਸੀ ਜਾਂ ਨਮਕ ਦੀ ਉਹ 'ਤੇ ਕਮੀ ਪੂਰੀ ਕਰਦਾ ਹੀ ਕਰਦਾ ਸੀ। ਲੇਕਿਨ ਇਹਦੇ ਵਿੱਚ ਹੀ ਬਹੁਤ ਸਾਰਾ ਇਹੋ ਆਇਓਡੀਨ ਵਗੈਰਾ ਵੀ ਪਾਈ ਹੈ, ਨਮਕ ਦੀ ਕਮੀ ਤਾਂ ਪੂਰੀ ਕਰੇਗਾ ਹੀ ਕਰੇਗਾ, ਬਾਕੀ ਮਿਨਰਲਸ ਇਹਨਾਂ ਪਾ ਦਿੱਤੇ ਨੇ। ਤੇ ਇੱਕ ਜੁਗਾੜ ਬੜਾ ਵਧੀਆ ਇਹਨਾਂ ਦਿੱਤਾ ਹੈ, ਜਿਹੜਾ ਵੀ ਆਪਾਂ ਇਹਨੂੰ ਮੰਨ ਲਓ ਘਰ ਜਿਹੜੇ ਗਤਾਵਾ ਵਗੈਰਾ ਕਰਦੇ ਆ, ਗਿੱਲੀ ਰੱਖਦੇ ਨੇ ਖੁਰਲੀ, ਉਹਦੇ ਵਿੱਚ ਥੱਲੇ ਨਾ ਧਰਿਆ ਜੇ, ਇਹਦੇ ਵਿੱਚ ਆਹ ਗੋਲ ਇੱਕ ਟਾਇਰ ਟਾਈਪ ਬਣਾਈ ਚੀਜ਼ ਆਵੇ ਤੇ ਇਹਦੇ ਵਿੱਚ ਰੱਸੀ ਬੰਨ੍ਹ ਕੇ ਟੰਗ ਸਕਦੇ ਹੋ, ਕਿੱਲ ਬੰਨ੍ਹ ਕੇ ਧਰ ਸਕਦੇ ਹੋ। ਤੇ ਜਿਹੜੇ ਵੀਰ ਗਿੱਲੀਆਂ ਨਹੀਂ ਖੁਰਲੀਆਂ ਕਰਦੀਆਂ, ਜਿੱਦਾਂ ਗਤਾਵਾ ਵਗੈਰਾ ਜਾਂ ਛੰਨੀ ਵਗੈਰਾ ਨਹੀਂ ਕਰਦੇ, ਉਹ ਸਿੱਧਾ ਵੀ ਧਰ ਸਕਦੇ ਨੇ। ਡੰਗਰ ਖਾਂਦਾ ਵੀ ਬਹੁਤ ਚਾਅ ਨਾਲ ਹੈ। ਤੇ ਮੈਂ ਤੁਹਾਨੂੰ ਇਹਦੇ ਨੇੜੇ ਕਰਕੇ, ਜ਼ੂਮ ਕਰਕੇ ਲਾਸਟ ਵੀਡੀਓ 'ਚ ਵਿਖਾ ਦਿਆਂਗਾ। ਤੇ ਅੱਜ ਦੀ ਵੀਡੀਓ ਇੰਨੀ ਹੀ, ਅਗਾਂਹ ਦੇ ਵਿੱਚ ਆਪਣਾ ਤੁਹਾਡੇ ਲਈ ਹੋਰ ਨਵੇਂ ਤੋਂ ਨਵੀਂ ਵੀਡੀਓ ਲੈ ਕੇ ਆਵਾਂਗੇ। ਤੇ ਮੈਂ ਤੁਹਾਨੂੰ ਦਿਖਾ ਦੇਣਾ ਨੇੜੇ ਨੇੜੇ ਕਰਕੇ। ਆਹ ਦੇਖ ਸਕਦੇ ਹੋ ਤੁਸੀਂ, ਇਹਦੇ ਉੱਤੇ ਕੰਟੈਕਟ ਨੰਬਰ ਵਗੈਰਾ ਵੀ ਲਿਖਿਆ ਹੋਇਆ ਸਾਰਾ। ਤੇ ਇਹ ਵੀਰ ਨੇ ਮੰਗਾਉਣਾ ਹੋਵੇ ਤੇ ਉਹ ਵੀਰ ਮੰਨ ਲਓ ਕੰਪਨੀ ਦੇ ਨਾਲ ਸੰਪਰਕ ਕਰ ਸਕਦਾ ਜਾਂ ਇਹਨਾਂ ਦੀ ਵੈਬਸਾਈਟ ਵੀ ਦਿੱਤੀ ਹੋਈ ਹੈ ਉੱਤੇ, ਉਹ ਵੀ ਸੰਪਰਕ ਕਰ ਸਕਦਾ।
ਬਾਕੀ ਆਪਣੇ ਕੋਲ ਅਵੇਲੇਬਲ ਨਹੀਂ ਹੈਗੀ, ਕੋਈ ਵੀਰ ਇਹਦੇ ਵਾਸਤੇ ਨਾ ਕਰੇ। ਤੇ ਬਾਕੀ ਜਿਹੜਾ ਵੀਰ ਯੂਜ਼ ਕਰੇਗਾ, ਉਹ ਕਮੈਂਟ ਜ਼ਰੂਰ ਕਰਿਆ ਜੇ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਜੇ। ਨਵੀਂ ਨਵੀਆਂ ਇਹੋ ਜਿਹੀ ਚੀਜ਼ਾਂ ਤੁਹਾਨੂੰ ਦੱਸ ਦਿਆਂਗਾ ਜਿਹੜੀਆਂ ਤੁਹਾਨੂੰ ਬਾਹਰ, ਮੈਂ ਤੇ ਕਹੇ ਕਰਨਾ ਵੀ ਡਾਕਟਰਾਂ ਕੋਲ ਤੇ ਨਿਊਟ੍ਰੀਸ਼ਨ ਜਿਹੜੇ ਬਣੇ, ਫਿਰ ਡਾਈਟੀਸ਼ੀਅਨ ਜਿੰਨੇ ਵੀ ਬਣੇ ਵੱਡੇ ਵੱਡੇ, ਚਲੋ ਆਪਣਾ ਥਾਂ ਵਧੀਆ ਕੰਮ ਕਰ ਰਹੇ ਨੇ, ਪਰ ਉਹ ਆਮ ਘਰਾਂ ਦੇ ਵਿੱਚ ਨਹੀਂ ਜਾਂਦੇ, ਛੋਟੇ ਜਿਹੜੇ ਪਸ਼ੂ ਪਾਲਕ ਨੇ ਉਹਨਾਂ ਤੱਕ ਨਹੀਂ ਪਹੁੰਚ ਕਰ ਪਾਉਂਦੇ। ਤੇ ਉਹਨਾਂ ਦੇ ਬਰਾਬਰ ਕੀ, ਉਹਨਾਂ ਤੋਂ ਉੱਤੇ ਹੀ ਤੁਹਾਨੂੰ ਨੌਲੇਜ ਦਿਆਂਗੇ। ਤੇ thank you, ਬਹੁਤ ਬਹੁਤ ਧੰਨਵਾਦ ਤੁਹਾਡਾ।